श्री राम जय राम जय जय राम। श्री राम जय राम जय जय राम। श्री राम जय राम जय।
ਬੰਦੀ ਛੋੜ, ਬੰਦੀ ਛੋੜ ਜੀ। ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ ਜੀ। ਜੈ ਬੰਦੀ ਛੋੜ, ਬੰਦੀ ਛੋੜ, ਬੰਦੀ ਛੋੜ ਜੀ। ਸਤ ਸਾਹਿਬ ਧਰਤੀ। ਜੈ ਸ਼੍ਰੀ ਰਾਮ।
बोलो गौओं वालों की जय। सतगुरपुरी वालों की ਬੰਦੀ ਛੋੜ ਮਹਾਰਾਜ ਗਊ ਮਾਤਾ ਕੀ ਗਊ ਮਾਤਾ ਕੀ ਜੈ ਸ਼੍ਰੀ ਰਾਮ।
ਜੈ। ਕੀ ਜੈ। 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 ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਗਊ ਮਾਤਾ ਕੀ ਗਊ ਮਾਤਾ ਕੀ
ਜੈ। ਜੈ।
श्री राम जय राम जय जय राम। श्री राम जय राम जय जय राम। चलो। श्री राम जय राम जय जय राम। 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 श्री राम जय राम जय जय राम।
श्री राम जय राम जय जय राम। श्री राम जय राम जय जय राम। राम जय राम जय जय राम। श्री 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 राम
ਭਾਈ, ਮਾੜਾ ਮਾੜਾ ਪਿੱਛੇ ਨੂੰ ਆ ਜਾਓ।
श्री राम जय राम जय जय राम।
ਲੈ ਲਓ, ਲੈ ਲਓ।
श्री राम जय राम जय जय राम। श्री राम जय राम।
ਲਓ ਜੀ, 5 ਮਿੰਟ ਲਾਓ।
श्री राम जय राम जय जय राम। श्री राम जय राम जय जय। श्री राम जय राम जय जय राम। श्री राम जय राम जय।
ਰਜਾਈਆਂ 'ਚ ਬੈਠੇ ਨੇ ਸਾਡੇ ਭਰਾ, ਸਵੇਰੇ ਉੱਠ ਕੇ ਉਹ ਠੰਡੇ ਪਾਣੀ ਦੇ ਨਾਲ ਸਾਰਾ ਕੰਮ ਕਰਦੇ, ਜਿਹੜਾ ਗੋਹਾ ਉਹ ਵੀ ਠੰਡਾ ਹੁੰਦਾ। ਸਾਡਾ ਦਰਦ ਕੋਈ ਨਹੀਂ ਸਮਝਦਾ। ਜਿਹੜਾ ਸਾਡਾ ਦੁੱਧ ਹੈ, ਅਸੀਂ ਕਿਤੇ 1-2 ਰੁਪਏ ਕਿਤੇ ਵਧਾ ਲਈਏ ਤਾਂ ਸਾਰੇ ਬੰਦੇ ਸਾਨੂੰ ਪੁੱਛਣ ਲੱਗ ਜਾਂਦੇ ਵੀ ਹੁਣ ਕਾਹਦੇ ਰੇਟ ਵਧਾਇਆ, ਕਿਉਂਕਿ ਜਿਹੜੀ ਸਾਡੀ ਖਰੀਦ ਆ, ਉਹਦੇ ਮੁਤਾਬਕ ਜੇ ਅਸੀਂ 80-90 ਰੁਪਏ ਵੀ ਦੁੱਧ ਦਈਏ ਨਾ ਕਿਲੋ, ਤਾਂ ਵੀ ਪੂਰਾ ਨਹੀਂ ਹੁੰਦਾ। ਇਹਨਾਂ ਲੋਕਾਂ ਨੇ ਜਿਹੜਾ ਵੇਰਕਾ ਮਹਿਕਮਾ ਆ, ਉਹਨਾਂ ਬੰਦਿਆਂ ਨੇ ਵੀ ਪੂਰੀ ਤਰ੍ਹਾਂ ਧੱਕਾ ਕੀਤਾ ਹੈ। ਜਿਹੜਾ ਵੀ ਸਾਡੇ ਦੁੱਧ ਦੀ ਜਿਹੜੀ ਫੈਟ ਆ, ਉਹਦੇ ਵੀ ਪੂਰੀ ਨਹੀਂ ਆਉਂਦੀ। ਹੋਰ ਬਹੁਤ ਸਾਰੇ ਜਿੰਨੇ ਵੀ ਕੰਮ ਹੈ, ਮੈਂ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਨੇ, ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਜੇ ਸਾਡੇ ਗੁੱਜਰ ਭਰਾ ਦੁੱਧ ਨਾ ਚੋਣ ਤੇ ਤੁਹਾਡੀਆਂ ਜਿਹੜੀਆਂ ਫੈਕਟਰੀਆਂ ਉਹ ਚੱਲ ਸਕਦੀਆਂ? ਜਿਹੜਾ ਪੈਕਟ ਵਾਲਾ ਦੁੱਧ ਆ, ਤੁਸੀਂ ਪੀ ਸਕਦੇ ਆ? ਨਹੀਂ ਪੀ ਸਕਦੇ, ਕਿਉਂਕਿ ਸਾਡਾ ਤਾਂ ਇੱਕੋ ਇੱਕ ਮਕਸਦ ਹੈ ਕਿ ਜਿਹੜੀ ਇਹ ਤੂੜੀ ਆ, ਬਹੁਤ ਸਾਰੇ ਲੱਖਾਂ ਹੀ ਕੁਆਂਟਲ ਦੇ ਹਿਸਾਬ ਦੇ ਨਾਲ ਰੋਜ਼ ਫੈਕਟਰੀ ਚ ਆਉਂਦੀ ਹੈ। ਹੋਰ ਬਹੁਤ ਸਾਰੀਆਂ ਫੈਕਟਰੀਆਂ ਨੇ, ਇੱਕ ਪਾਸੇ ਤੂੜੀ ਮਿਲਦੀ ਨਹੀਂ, ਦੂਜੇ ਪਾਸੇ ਬੋਇਲਰ ਦੇ ਵਿੱਚ ਚਲਾਉਣ ਦੇ ਲਈ ਯੂਜ਼ ਕਰਦੇ। ਅਸੀਂ ਜਦੋਂ ਪਰਸੋਂ ਮੈਂ ਰੋਕਿਆ, ਇੱਕ ਟਰਾਲੀਆਂ ਜਦੋਂ ਰੋਕੀਆਂ ਸੀ ਜਿਸ ਦਿਨ, ਉਸ ਤੇ ਪ੍ਰਸ਼ਾਸਨ ਨੇ ਸਾਨੂੰ ਕਿਹਾ ਵੀ ਤੁਹਾਡੇ ਕੋਲ ਕੋਈ ਰਾਈਟ ਨਹੀਂ ਹੈ ਕਿ ਤੁਸੀਂ ਕਿਸੇ ਦਾ ਕੰਮ ਆ ਕਿ ਤੁਸੀਂ 2 ਮਿੰਟ ਰੁਕੋ, ਤੁਹਾਨੂੰ ਫਲਾਣੇ ਅਫਸਰ ਦਾ ਫੋਨ ਆ ਜਾਊਗਾ, ਤੁਹਾਨੂੰ ਐਮਐਲਏ ਸਾਹਿਬ ਦਾ ਫੋਨ ਆ ਜਾਊਗਾ, ਤੁਹਾਨੂੰ ਹੁਣੇ ਮੰਤਰੀ ਸਾਹਿਬ ਦਾ ਫੋਨ ਆ ਜਾਊਗਾ। ਮੈਂ ਕਿਹਾ ਕਿ ਜਿਹੜੇ ਮੰਤਰੀ ਸਾਹਿਬ ਨੇ, ਐਮਐਲਏ ਸਾਹਿਬ ਨੇ, ਕਿ ਉਹ ਕਹਿੰਦੇ ਆ ਕਿ ਜਿਹੜੇ ਸਾਡੇ ਲੋਕਾਂ ਨੂੰ, ਮੱਝਾਂ ਨੂੰ ਜਿਹੜਾ ਚਾਰਾ ਪਾਣੇ ਵਾਲਾ ਆ, ਉਹ ਤੁਸੀਂ ਇੱਕ ਵੱਡੀ ਤਾਦਾਦ ਦੇ ਵਿੱਚ ਇੱਥੇ ਵੇਚੋ ਤੇ ਜਿਹੜੀ ਤੂੜੀ ਉਹਨੂੰ ਅੱਗ ਲਾਈ ਜਾਵੇ। ਭਲਾਈ ਦੇ ਵਿੱਚ ਗਊਸ਼ਾਲਾ ਆ, ਉੱਥੇ ਰੋਜ਼ ਪੰਜ ਸੱਤ ਗਊ ਮਾਤਾ ਮਰ। ਬਹੁਤ ਸਾਰੇ ਜਿਹੜੇ ਉੱਥੇ ਅਫਸਰ ਵੀ ਬੈਠੇ, ਉਹਨਾਂ ਨੂੰ ਵੀ ਬੜੀ ਵਾਰੀ ਉਹਨਾਂ ਨੂੰ ਪੁੱਛਦੇ ਵੀ ਦੱਸੋ ਕੀ ਦੁੱਖ ਕੀ, ਕਹਿੰਦੇ ਉੱਥੇ ਤੂੜੀ ਨਹੀਂ ਪਹੁੰਚਦੀ। ਜਿਹੜੀ ਤੂੜੀ ਹੈ, ਅਗਰ ਕਿਸੇ ਪ੍ਰਾਈਵੇਟ ਬੰਦੇ ਤੋਂ ਲੈਂਦੇ ਹੋ 1200, 13, ਕਣਕਾਂ ਹਜੇ ਨਿਕਲੀਆਂ ਪੂਰੀਆਂ ਨਹੀਂ ਹੈਗੀਆਂ ਕਿ ਹੁਣ ਵੀ 800 ਦੇ ਕਰੀਬ ਰੇਟ ਹੋ ਗਿਆ।
ਆਪਾਂ ਤਾਂ ਸਿਰਫ ਇੱਕੋ ਇੱਕ ਚੀਜ਼ ਮੰਗਦੇ ਆ ਕਿ ਇਹ ਜਿਹੜੀ ਫੈਕਟਰੀ ਹੈ, ਇਹ ਤੂੜੀ ਦੀ ਜਿਹੜੀ ਪਰਚੇਜ਼ਿੰਗ ਦਾ ਇੰਚਾਰਜ ਹੈ, ਉਹ ਆ ਕੇ ਕਹੇ ਕਿ ਮੈਂ ਜ਼ਿੰਮੇਵਾਰੀ ਚੱਕਦਾ ਕਿ ਮੈਂ ਤੂੜੀ ਅੱਗੇ ਤੋਂ ਪਰਚੇਜ਼ ਨਹੀਂ ਕਰਦਾ। ਅਸੀਂ ਹੋਰ ਕੀ ਚਾਹੁੰਦੇ ਹਾਂ? ਡੀਸੀ ਸਾਹਿਬ ਦੇ ਹੁਕਮ ਦੇ ਬਾਵਜੂਦ ਵੀ ਤੁਹਾਨੂੰ ਜਿਹੜਾ ਆਰਡਰ ਹੈ ਦਿਖਾਉਣਾ ਚਾਹੁੰਦਾ ਮੈਂ, ਪ੍ਰਸ਼ਾਸਨ ਦੇ ਬੰਦੇ ਵੀ ਜਿੰਨੇ ਹੈਗੇ ਆ, ਉਹਨਾਂ ਸਾਰਿਆਂ ਨੂੰ ਦੱਸਣਾ ਇੱਕੋ ਗੱਲ ਚਾਹੁੰਦਾ ਕਿ ਇਹਦੇ ਤੇ ਇੱਕ ਵਾਰੀ ਮੀਡੀਆ ਕਰਮਚਾਰੀ ਇੱਕ ਵਾਰੀ ਗੌਰ ਕਰ ਦੇਣ ਕਿ ਇਹ ਇੱਥੇ ਕਿਤੇ ਵੀ ਚੰਡੀਗੜ੍ਹ ਤੱਕ ਇਹ ਆਰਡਰ ਕਰ ਦਿੱਤੇ ਗਏ ਆ। ਸਾਡੇ ਮਾਨਯੋਗ ਡੀਸੀ ਸਾਹਿਬ ਹੁਸ਼ਿਆਰਪੁਰ ਤੋਂ, ਉਹਨਾਂ ਦੀ ਆਪਾਂ ਨੌਲੇਜ ਉਹਨਾਂ ਨੂੰ ਲਿਆਂਦਾ ਸੀ ਕਿ ਧਾਰਾ 144 ਦੇ ਅਧੀਨ ਕੋਈ ਅਧਿਕਾਰਾਂ ਦੀ ਵਰਤੋਂ ਕਰਦਾ ਹੋਇਆ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਸੁੱਕੀ ਤੂੜੀ ਨੂੰ ਬਾਲਣ ਤੇ ਪਾਬੰਦੀ ਲਗਾਉਣ ਦੇ ਹੁਕਮ ਜਾਰੀ ਕਰ ਦਿੱਤੇ। ਕਿ ਇਹ ਜਿਹੜੀ ਮਿੱਲ ਆ, ਇਹਦੇ ਲਈ ਕੋਈ ਕਾਨੂੰਨ ਅਪਲਾਈ ਨਹੀਂ ਹੁੰਦਾ। ਅਗਰ ਅਸੀਂ ਆਪਣੀ ਤੇ ਆਈ ਆ ਗਏ ਤੇ ਜਿਹੜੀ ਫੈਕਟਰੀ ਬੰਦ ਕਰਾ ਕੇ ਸਾਹ ਲਊਂਗਾ ਕਿ ਸਾਡੇ ਮਾਨਯੋਗ ਐਮਐਲਏ ਸਾਹਿਬ ਜੈ ਕਿਸ਼ਨ ਰੌੜੀ ਜੀ, ਉਹਨਾਂ ਨੇ ਵੀ ਬਹੁਤ ਵਾਰੀ ਇੱਥੇ ਇਹਨਾਂ ਨੂੰ ਕਿਹਾ ਕਿ ਇਹ ਜਿਹੜਾ ਪਾਣੀ ਇੱਥੇ ਤੁਸੀਂ ਦੂਸ਼ਿਤ ਕਰ ਦਿੱਤਾ ਹੈ, ਜਿਹੜਾ ਪਾਣੀ ਹੈ ਉਹ ਪੋਲਿਊਸ਼ਨ ਬੋਰਡ ਦੀਆਂ ਜਿੰਨੀਆਂ ਵੀ ਕੰਡੀਸ਼ਨਾਂ ਨੇ, ਉਹ ਕਿਸੇ ਨੂੰ ਵੀ ਇਹ ਨਹੀਂ ਮੰਨਦੇ, ਕਿਉਂਕਿ ਜਿਹੜਾ ਪਾਣੀ ਹੈ ਤੁਸੀਂ ਜਾ ਕੇ ਦੇਖਣਾ ਕਿ 5 ਕਿਲੋਮੀਟਰ ਪਿੱਛੇ ਤੋਂ ਹੀ ਸਮੈਲ ਆਣੀ ਸ਼ੁਰੂ ਹੋ ਜਾਂਦੀ ਹੈ। ਕੋਈ ਨਹੀਂ ਬੰਦਾ ਪੁੱਛਦਾ, ਕੋਈ ਨਹੀਂ।
ਹੁਣ ਜਿਹੜੀ ਆਪਾਂ ਸ਼ਾਂਤ
ਅੱਜ ਇੱਕ ਹੱਕ ਤੇ ਸੱਚ ਦੀ ਲੜਾਈ ਲਈ ਤੇ ਸਾਡੇ ਹੁਸ਼ਿਆਰਪੁਰ ਤੋਂ ਸਾਡੇ ਭਰਾ 35 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਥੇ ਆਏ ਸੀ। ਆਪਣਾ ਜਿਹੜਾ ਇਹਨਾਂ ਦਾ ਦਰਦ ਸੀਗਾ, ਉਹ ਇਹਨਾਂ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਦੱਸਿਆ ਤੇ ਹੁਣ ਜਿਹੜਾ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਜਿਹੜੀ ਇਹ ਫੈਕਟਰੀ ਦੇ ਜਿਹੜੇ ਮੈਨੇਜਰ ਨੇ ਜਾਂ ਪਲਾਂਟ ਦੇ ਹੈੱਡ ਨੇ, ਉਹਨਾਂ ਸਾਰਿਆਂ ਨਾਲ ਗੱਲ ਕੀਤੀ ਉਹਨਾਂ ਨੇ ਬਕਾਇਦਾ, ਤੇ ਉਹ ਕਹਿੰਦੇ ਜੀ ਕੋਈ ਗੱਲ ਨਹੀਂ ਕਿ ਜਿਹੜੀ 144 ਦੀ ਜਿਹੜੀ ਧਾਰਾ ਆ, ਸਰਕਾਰ ਦੇ ਜੋ ਦਿਸ਼ਾ ਨਿਰਦੇਸ਼ ਆ, ਉਹਨਾਂ ਮੁਤਾਬਕ ਅਸੀਂ ਕੰਮ ਕਰਾਂਗੇ। ਬਾਕੀ ਸਾਡੇ ਕ੍ਰਿਸ਼ਨਾਨੰਦ ਜੀ ਜਿਹੜੇ ਮਹਾਰਾਜ ਆ, ਉਹਨਾਂ ਦੇ ਸਾਰੇ ਸਹਿਯੋਗ ਸਦਕਾ ਹੀ ਇਹ ਏਡਾ ਵੱਡਾ ਜਿਹੜਾ ਧਰਨਾ ਲਗਾਇਆ ਗਿਆ ਸੀ, ਕਿਉਂਕਿ ਉਹਨਾਂ ਨੇ ਇਕਜੁੱਟਤਾ ਕਰਕੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਇਹ ਧਰਨਾ ਲਗਾਇਆ ਗਿਆ ਸੀ। ਹੁਣ ਮਹਾਰਾਜ ਜੀ ਨੇ ਹੁਕਮ ਕੀਤਾ ਕਿ 3 ਵਜੇ ਤੱਕ ਦਾ ਸਮਾਂ ਸੀ, ਆਪਾਂ ਉਹ ਧਰਨਾ ਸ਼ਾਂਤੀਪੂਰਵਕ ਢੰਗ ਦੇ ਨਾਲ ਉਹਨੂੰ ਸਮਾਪਤ ਕਰ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜੀ ਹੁਣ ਮਹਾਰਾਜ ਦੇ ਨਾਲ ਜਾ ਕੇ ਜਿਹੜੀ ਗੱਲ ਕਰਨੀ ਹੈ ਵੀ ਉਹ ਤੋਂ ਜਿਹੜੀ ਅਗਲੀ ਰਣਨੀਤੀ ਹੋਊਗੀ ਤੇ ਉਹ ਸਾਡੇ ਮਹਾਰਾਜ ਸਾਨੂੰ ਦੱਸੂਗੇ ਤੇ ਉਹਦੇ ਮੁਤਾਬਕ ਹੀ ਸਾਰਾ ਜਿਹੜਾ ਕੰਮ ਆ ਉਹ ਕੀਤਾ ਜਾਊਗਾ।